ਤੇ ਸਾਨੂੰ 3 ਦਿਨ ਹੋ ਗਏ, ਸਾਨੂੰ ਸੌਣ ਨਹੀਂ ਦਿੱਤਾ ਇਸ ਬੰਦੇ ਨੇ, ਇਹਨੇ ਜਿਹਨੇ ਅੱਗ ਲਾ ਕੇ ਗਿਆ ਮੇਰੇ ਘਰ ਦਾ।
ਕਿੰਨੇ?
ਆਣ ਕੇ ਦੇਖਿਆ ਤੇ ਘਰ ਦੇ ਬੁਰੇ ਹਾਲ, ਤੇ ਆਹ ਤੁਹਾਡੇ ਸਾਹਮਣੇ ਇਹ ਘਰ ਵੇਖ ਲਓ ਤੁਸੀਂ ਕੀ ਹਾਲ।
ਕਿੰਨਾ ਕੁ ਸਮਾਨ ਜਿਹੜਾ ਘਰ ਦਾ ਸੀ?
ਮੈਂ ਸਾਰਾ ਹੀ ਸੜ ਗਿਆ, ਕੁਝ ਬਚਿਆ ਹੀ ਨਹੀਂ, ਕੁਝ ਵੀ ਨਹੀਂ ਬਚਿਆ। 20,000 ਰੁਪਇਆ ਸੜ ਗਿਆ, ਕੱਪੜੇ ਤੰਦ ਤੇ ਸਾਰੇ ਸੜ ਗਏ ਸਾਡੇ ਬੱਚਿਆਂ ਦੇ, ਸਾਡੇ ਵੀ। ਇਸ ਟਾਈਮ ਸਾਡੇ ਉਹੀ ਗਾਲ ਵਿੱਚ ਹੈਗੇ ਜਿਹੜੇ ਹੈਗੇ ਸਾਡੇ ਕੋਲ।
ਘਰ ਦੇ ਕੱਪੜੇ?
ਬਿਸਤਰੇ ਵੀ ਸੜ ਗਏ, ਗਦੇਲੇ, ਰਜਾਈਆਂ ਤੇ ਤੰਦ ਦੇ ਕੱਪੜੇ, ਸਭ ਕੁਝ ਹੀ ਸੜ ਗਿਆ। ਕਾਗਜ਼ ਪੱਤਰ ਸਾਡੇ ਇਸ ਟਾਈਮ ਸਾਡੇ ਕੋਲ ਕੋਈ ਸਬੂਤ ਹੈ ਨਹੀਂ ਇਸ ਪਿੰਡ ਦਾ।
ਸਾਰੇ ਡਾਕੂਮੈਂਟ ਵੀ ਸਾੜ?
ਹਾਂ, ਸਾੜ ਦੇ, ਕੋਈ ਸਾਡਾ ਆਧਾਰ ਕਾਰਡ ਨਹੀਂ ਬਚਾ ਹੈ।
ਦਸਤਾਵੇਜ਼ ਸਾਰੇ ਸਾੜ?
ਸਭ ਬੱਚਿਆਂ ਦੀਆਂ ਜਰਾ ਪੱਤਰੀਆਂ, ਜਿੰਨਾ ਸਾਡਾ ਸੀਗਾ ਸਬੂਤ, ਸਾਡੇ ਆਧਾਰ ਕਾਰਡ, ਸਾਡੇ ਰਾਸ਼ਨ ਕਾਰਡ, ਸਾਡੇ ਬੈਂਕਾਂ ਦੀ ਕਾਪੀਆਂ, ਸਾਰੇ ਸੜ ਗਏ।
ਹੁਣ ਫਰਾਰ ਹੋ ਗਿਆ?
ਫਰਾਰ ਹੋ ਗਏ।
ਸ਼ਰਾਬ ਦੇ ਨਸ਼ੇ ਦੇ ਵਿੱਚ ਬੰਦੇ ਨੇ ਅੱਗ ਲਗਾ ਕੇ ਫੂਕ ਦਿੱਤਾ ਆਪਣਾ ਸਾਰਾ ਘਰ। ਤੁਹਾਨੂੰ ਦੱਸਦੇ ਕਿ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ ਸ਼ਰਾਬੀ ਬੰਦੇ ਨੇ ਨਸ਼ੇ ਦੇ ਵਿੱਚ ਅੱਗ ਲਗਾ ਕੇ ਆਪਣਾ ਸਾਰਾ ਘਰ ਫੂਕ ਦਿੱਤਾ ਹੈ ਤੇ ਉਸ ਦਾ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ ਹੈ। ਤੁਹਾਨੂੰ ਦੱਸਦੇ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਵਿਅਕਤੀ ਪਤਨੀ ਅਤੇ ਬੱਚਿਆਂ ਦੇ ਨਾਲ ਕੁੱਟਮਾਰ ਵੀ ਕਰਦਾ ਸੀ। ਤਾਂ ਬੀਤੇ ਦਿਨੀ ਜਦੋਂ ਉਸਨੇ ਸ਼ਰਾਬ ਜ਼ਿਆਦਾ ਪੀਤੀ ਹੋਈ ਸੀ ਤਾਂ ਉਸ ਨੂੰ ਕੋਈ ਸੁਰਤ ਨਹੀਂ ਸੀ, ਤਾਂ ਉਸਨੇ ਨਸ਼ੇ ਦੇ ਵਿੱਚ ਆਪਣੇ ਸਾਰੇ ਘਰ ਨੂੰ ਅੱਗ ਲਗਾ ਦਿੱਤੀ ਹੈ ਤੇ ਘਰ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਵੀਰੇ ਰਹਿਣ ਵਾਲੇ ਹਾਂ।
ਕਿਹੜੀ ਜਗ੍ਹਾ ਤੇ?
ਹਬੀਬ ਕੇ ਟਾਵਰਾਂ ਵਾਲੀ ਥਾਂ।
ਹਾਂ, ਕੀ ਹੋਇਆ ਜਿਹੜੀ ਅੱਗ ਲੱਗੀ?
ਸਾਨੂੰ ਇਸ ਤਰ੍ਹਾਂ ਵੀ ਸਾਡਾ ਲੜਾਈ ਕਰਦਾ ਸੀ, ਅੱਜ 2-3 ਦਿਨ ਹੋ ਗਏ ਦਾਰੂ ਪੀਂਦਾ ਸੀ ਤੇ ਅਸੀਂ ਫਿਰ ਵੀ ਲੜਦੇ ਲੁੜਦੇ ਘਰੇ ਤੁਰੇ ਰਹੇ, ਰਹੀ ਘਰੇ ਰਹੀ ਗਏ ਤੇ ਸਾਨੂੰ 3 ਦਿਨ ਹੋ ਗਏ, ਸਾਨੂੰ ਸੌਣ ਨਹੀਂ ਦਿੱਤਾ ਇਸ ਬੰਦੇ ਨੇ, ਇਹਨੇ ਜਿਹਨੇ ਅੱਗ ਲਾ ਕੇ ਗਿਆ ਮੇਰੇ ਘਰ ਦਾ।
ਕਿੰਨੇ?
ਹਾਂਜੀ, ਉਹਦਾ ਨਾਂ ਗੁਰਮੀਤ ਹੈ ਤੇ ਸਾਨੂੰ ਸੌਣ ਨਹੀਂ ਦਿੰਦਾ। ਤੇ ਮੈਂ ਕਿਹਾ ਐ ਕਰੀਏ, ਆਪਾਂ ਰਾਤ ਨੂੰ ਫਿਰ ਆਪਣਾ ਉੱਠ ਉੱਠ ਕੇ ਮਾਰਦਾ ਤੇ ਆਪਾਂ ਐ ਕਰੀਏ, ਥੋੜੀ ਪਾਸੇ ਹੋ ਚਲੀਏ, ਵੀ ਪਾਸੇ ਹੋ ਚਲੀਏ ਤੇ ਸਵੇਰੇ ਦੀ ਦਾਰੂ ਟੁੱਟ ਜਾਵੇਗੀ ਤੇ ਆਪਾਂ ਸਵੇਰੇ ਆਵਾਂਗੇ ਰਿਸ਼ਤੇਦਾਰ ਲੈ ਕੇ ਤੇ ਇਹਨੂੰ ਕੁਛ ਕਹਿਣਗੇ ਤੇ ਬੰਦਾ ਬਣ ਜਾਵੇਗਾ। ਤੇ ਅਸੀਂ ਤੇ ਐਵੇਂ ਚਲੇ ਗਏ। ਜਦੋਂ ਚਲੇ ਗਏ ਤੇ ਅਸੀਂ ਉੱਥੇ ਰਹਿ ਪਏ ਤੇ ਸਵੇਰੇ ਹਾਂਜੀ, ਡਰਦੇ ਡਰਦੇ ਸਾਡੇ ਮਗਰ ਲੱਗਦਾ ਸੀ ਨਾ, ਮਾਰਦਾ ਸੀ, ਰਾਤ ਨੂੰ ਸੌਣ ਨਹੀਂ ਦਿੰਦਾ ਸੀਗਾ।
ਡਰ ਦੇ ਮਾਰੇ ਭੱਜੇ ਸੀ?
ਵੀ ਜਦੋਂ ਰਾਤ ਨੂੰ ਸੌਂਦੇ ਸੀ ਨਾ ਬੱਚੇ ਤੇ ਬੱਚਿਆਂ ਦੇ ਨਾਲ ਖਿੱਚਦਾ ਸੀਗਾ, ਠੀਕ ਹੈ। ਤੇ ਇਦਾਂ ਮੈਂ ਬੱਚਿਆਂ ਦੇ ਲੈ ਕੇ ਚਲੀ ਗਈ। ਮੈਂ ਕਿਹਾ ਕੀ ਪਤਾ ਬੱਚੇ ਥੱਕੇ ਉੱਠੇ ਤੇ ਕੋਲ ਸੁੱਤੇ ਪਏ ਤੇ ਕੋਈ ਨੁਕਸਾਨ ਨਾ ਸਾਡਾ ਹੋ ਜਾਵੇ, ਘਰ ਦਾ ਕੋਈ ਨੁਕਸਾਨ ਨਾ ਹੋ ਜਾਵੇ। ਤੇ ਅਸੀਂ ਚਲੇ ਗਏ ਇੱਥੋਂ। ਤੇ ਸਵੇਰੇ ਤੜਕੇ ਅਸੀਂ ਕਿਸੇ ਨੂੰ ਫੋਨ ਲਾਇਆ ਸੀ ਕਿ ਸਾਡੇ ਘਰੇ ਤਾਂ ਦੇਖੋ। ਉਹ ਭਾਈ ਸਾਡੇ ਘਰੇ ਦੇਖਣ ਆਏ ਤੇ ਕਹਿੰਦਾ ਵੀ ਤੁਹਾਡੇ ਘਰੇ ਤਾਂ ਅੱਗ ਲੱਗੀ ਪਈ ਆ, ਅੱਗ ਲੱਗੀ ਪਈ ਆ ਤੇ ਬੁਰਾ ਤੁਹਾਡੇ ਘਰ ਦਾ ਹਾਲ ਹੋਇਆ ਪਿਆ। ਅਸੀਂ ਫਿਰ ਇਵੇਂ ਜਿੰਨੇ ਸੀਗੇ ਰਿਸ਼ਤੇਦਾਰ, ਮੈਂ ਉਵੇਂ ਤੁਰ ਕੇ ਆ ਗਏ। ਜਦੋਂ ਆਣ ਕੇ ਦੇਖਿਆ ਤੇ ਘਰ ਦੇ ਬੁਰੇ ਹਾਲ, ਤੇ ਆਹ ਤੁਹਾਡੇ ਸਾਹਮਣੇ ਇਹ ਘਰ ਵੇਖ ਲਓ ਤੁਸੀਂ ਕੀ ਹਾਲ।
ਕਿੰਨਾ ਕੁ ਸਮਾਨ ਜਿਹੜਾ ਘਰ ਦਾ ਸਾੜ?
ਮੈਂ ਸਾਰਾ ਹੀ ਸੜ ਗਿਆ, ਕੁਝ ਬਚਿਆ ਹੀ ਨਹੀਂ, ਕੁਝ ਵੀ ਨਹੀਂ ਬਚਿਆ। 20,000 ਰੁਪਇਆ ਸੜ ਗਿਆ।
ਕੱਪੜੇ?
ਕੱਪੜੇ ਤੰਦ ਤੇ ਸਾਰੇ ਸੜ ਗਏ ਸਾਡੇ ਬੱਚਿਆਂ ਦੇ, ਸਾਡੇ ਵੀ। ਇਸ ਟਾਈਮ ਸਾਡੇ ਉਹੀ ਗਾਲ ਵਿੱਚ ਹੈਗੇ ਜਿਹੜੇ ਹੈਗੇ ਸਾਡੇ ਕੋਲ।
ਘਰ ਦੇ ਕੱਪੜੇ?
ਬਿਸਤਰੇ ਵੀ ਸੜ ਗਏ, ਗਦੇਲੇ, ਰਜਾਈਆਂ ਤੇ ਤੰਦ ਦੇ ਕੱਪੜੇ, ਸਭ ਕੁਝ ਹੀ ਸੜ ਗਿਆ। ਕਾਗਜ਼ ਪੱਤਰ ਸਾਡੇ ਇਸ ਟਾਈਮ ਸਾਡੇ ਕੋਲ ਕੋਈ ਸਬੂਤ ਹੈ ਨਹੀਂ ਇਸ ਪਿੰਡ ਦਾ।
ਸਾਰੇ ਡਾਕੂਮੈਂਟ ਵੀ ਸਾੜ?
ਹਾਂ, ਸਾੜ ਦੇ, ਕੋਈ ਸਾਡਾ ਆਧਾਰ ਕਾਰਡ ਨਹੀਂ ਬਚਾ ਹੈ।
ਦਸਤਾਵੇਜ਼ ਸਾਰੇ ਸਾੜ?
ਸਭ ਬੱਚਿਆਂ ਦੀਆਂ ਜਰਾ ਪੱਤਰੀਆਂ, ਜਿੰਨਾ ਸਾਡਾ ਸੀਗਾ ਸਬੂਤ, ਸਾਡੇ ਆਧਾਰ ਕਾਰਡ, ਸਾਡੇ ਰਾਸ਼ਨ ਕਾਰਡ, ਸਾਡੇ ਬੈਂਕਾਂ ਦੀ ਕਾਪੀਆਂ ਸਾਰੀ ਸੜ ਗਈ।
ਹੁਣ ਫਰਾਰ ਹੋ ਗਿਆ?
ਫਰਾਰ ਹੋ ਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਇਹਦੇ?
ਹਜੇ ਪੁਲਿਸ ਨੂੰ ਚੱਲੇ ਆ ਦੇਣ।
ਹਾਂ, ਵੀ ਹੁਣ ਕਾਰਵਾਈ ਕੀ ਕੀ
ਇਹਦੇ ਤੇ ਕਾਰਵਾਈ ਹੋ ਜਾਵੇ, ਜਿੱਥੋਂ ਫੜਾ ਜਾਵੇ ਇਹਦੇ ਤੇ ਸਜ਼ਾ ਡਬਲ ਹੋਈ ਜਾਵੇ।
ਕਾਰਵਾਈ ਹੋਣੀ ਚਾਹੀਦੀ।
ਹੋ ਜਾਵੇ, ਹੋ ਜਾਵੇ।
ਸ਼ਰਾਬ ਪੀਣ ਦਾ ਆਦੀ?
ਹਾਂ, ਸਮਾਨ ਸਾੜੇ ਦੀ ਹੋਈ ਜਾਵੇ।
ਸਮਾਨ ਉਹ, ਸ਼ਰਾਬ ਪੀਣ ਦਾ ਆਦੀ ਕਰੋ।
ਹਾਂਜੀ ਹਾਂਜੀ।
ਨਾਮ ਤੁਹਾਡਾ?
ਮੇਰਾ ਨਾਂ ਪਿਆਰੋ ਬਾਈ ਏ।
ਹਾਂਜੀ, ਤੇ ਕੀ ਹੋਇਆ, ਜਿਹੜੀ ਅੱਗ ਕਿਹਨੇ ਲਾਈ?
ਇਹ ਕਿਹੜਾ ਮੈਂ ਨਾ ਗੁਰਮੀਤ ਸਿੰਘ, ਇਹ ਮਗਰ ਲੱਗ ਗਿਆ ਬੱਚਿਆਂ ਦੇ। ਇਹ ਬੱਚਾ ਦੇ ਇੱਕ ਤਾਂ ਨਾਲ ਨੱਪ ਲੈ, ਮੈਂ ਮਸੇ ਛਡਾਇਆ, ਛਡਾਓ ਕੇ ਤੇ ਮਗਰ ਲੈ ਕੇ ਤੇ ਕਾਪਾ ਲੈ ਕੇ ਇਹਨਾਂ ਦੇ ਮਗਰ ਲੱਗ ਗਈ ਆ। ਇਹ ਬੱਚੇ ਸਾਰੇ ਸਾਡੇ ਅਲੀ ਕੇ ਚਲੇ ਗਏ।
ਬਚਾਅ ਕੀਤਾ ਆਪਦਾ?
ਬਚਾ, ਬੱਚੇ ਬਚ ਗਏ, ਇਹ ਚਲਾ ਗਿਆ ਮਗਰ ਬੱਚੇ ਚਲੇ ਗਏ। ਨਹੀਂ ਤੇ ਕੀ ਕੰਮ ਕੀਤਾ, ਮਗਰੂ ਅੱਗ ਲਾ ਦਿੱਤੀ ਸੂ, ਇੰਨੇ ਰੁਪਈਏ ਸਾੜ ਦਿੱਤੇ ਸੂ, ਸਾਰਾ ਦਾਜ ਕੁੜੀ ਦਾ ਬਰਬਾਦ ਕਰ ਦਿੱਤਾ ਸੂ, ਬਰਬਾਦੀ ਕਰ ਦਿੱਤੀ ਸੂ।
ਸਾਰਾ ਘਰ ਦਾ ਸਮਾਨ ਸਾੜ?
ਸਾਰਾ ਸਾੜ ਦਿੱਤਾ ਸੂ। ਨਸ਼ਾ ਖਾਂਦਾ ਹੈ, ਨਸ਼ਾ ਖਾ ਕੇ ਅੱਜ ਇਹਨੂੰ 5-6 ਦੇ ਹੋ ਗਏ, ਅੱਜ ਛੇਵੇਂ ਦੇ ਰਾਤ ਨੂੰ ਇਹਨੇ ਅੱਗ ਲਾ ਦਿੱਤੀ ਇਹ ਮੁੰਡੇ ਨੇ।
ਸ਼ਰਾਬ ਪੀਂਦਾ?
ਸ਼ਰਾਬ ਪੀਂਦਾ, ਬਹੁਤ ਹੀ ਪੀਂਦਾ ਸ਼ਰਾਬ, ਬੜੀ ਪੀਂਦਾ। ਤੇ ਨਾ ਕਹਾ ਕੇ ਤੇ ਬੱਚੇ ਨਾ ਮਿਹਰਬਾਨੀ, ਬੱਚੇ ਵੇਖ ਲੈਂਦੇ ਐਡੇ ਹੋ ਗਏ ਤੇ ਬੱਚੇ, ਕੁੜੀ ਸਿੱਧੀ ਜਿਹੀ 20 ਸਾਲ ਦੀ ਕੁੜੀ ਇਹਨੇ ਉਹ ਦਬੱਲੀ ਉਹ ਛੋਦੇ ਹੋਲੀ ਕੇ ਵਗ ਗਈ। ਇਹਨੇ ਕੀ ਕੰਮ ਕੀਤਾ, ਮਗਰੂ ਕੱਪ ਵਾਲੇ ਤੇ ਮਗਰ ਚੜਾ ਕਿੱਲੇ ਚੜ ਕੇ ਤੇ ਇਹਨੇ ਬੱਚਿਆਂ ਨੂੰ ਮਾਰੀ ਜਾਂਦਾ ਸੀ। ਬੱਚੇ ਭੱਜ ਕੇ ਤੇ ਇੱਥੇ ਅਲੀ ਕੇ ਇੱਥੇ ਨਹੀਂ ਵੜੇ ਆ, ਬੀਬ ਕੇ ਸਿੱਧੇ ਰਸ ਲਗੇ ਗਏ ਸਾਡੇ ਕੋਲ ਹੈ। ਤੇ ਇਹਨਾਂ ਨੇ ਸਾਡਾ ਨੁਕਸਾਨ ਕਰ ਦਿੱਤਾ। ਤੇ ਕੁੜੀ ਸਾਡੀ ਇੱਥੇ ਆ ਜਾਂਦੀ, ਮੁੰਡੇ ਆ ਜਾਂਦੇ, ਇਹਨੇ ਮਾਰ ਦੇਣਾ ਸੀ, ਇਹਨੇ ਮਾਰ ਦੇਣਾ ਸੀ। ਇਹ ਇਹਨੇ ਇੰਨਾ ਨਸ਼ਾ ਖਾਦਾ ਸੀ ਇਹਨੇ।
ਹੋਰ ਕਾਰਵਾਈ ਹੋਣੀ ਚਾਹੀਦੀ ਹੈ?
ਇਹਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਏ, ਇਹਨੂੰ ਸਜ਼ਾ ਮਿਲੀ ਜਾਵੇ, ਕਿਤੇ ਇੱਥੇ ਆਵੇ ਇਹਨੂੰ ਕਾਬੂ ਕਰੋ। ਇਹ ਬੰਦੇ ਅਗਾ ਹੋਰ ਹੀ ਸਾੜੇਗਾ, ਮਾਰੇਗਾ।